ਯਾਰ ਸਮਾਨ ਦਾ ਹੱਲ ਕਰਨਾ ਯਾਰ, ਕਿੱਥੋਂ ਕਰੀਏ ਯਾਰ? ਅੱਜ ਕੋਈ ਲੱਭੀਏ ਕੋਈ ਮੁਰਗਾ ਫਿਰ। ਇਹਨਾਂ ਕੋਲੇ ਜਾ ਕੇ ਆਨਾ, ਇਹ ਦੇਖਦਾ ਕੀ ਕਹਿੰਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਪਾਣੀ ਮਿਲ ਜੂ ਪੀਣ ਵਾਸਤੇ ਬਈ ਯਾਰ?
ਪਾਣੀ ਮਿਲ ਜੂਗਾ ਵੀਰੇ, ਉਹ ਪਿਆ ਵਾਟਰ ਕੂਲਰ।
ਤੁਸੀਂ ਨਹੀਂ ਪਿਆਉਂਦੇ ਬਾਈ?
ਅਸੀਂ ਪਿਆ ਦਾਂਗੇ ਬਾਈ।
ਪਿਆ ਦਿਓ ਬਾਈ ਫਿਰ।
ਮੈਂ ਕੰਮ ਕਰ ਲਾਂ ਮਾੜਾ ਜਿਹਾ ਬਾਈ?
ਕਰ ਲਓ ਬਾਈ, ਖੜੇ ਆ ਅਸੀਂ।
ਹੈਂ?
ਖੜੇ ਆ ਬਾਈ, ਕਰ ਲਓ ਕੰਮ।
ਕੰਮ ਕਰ ਲੈਂਦੇ ਬਈ, ਪਿਆ ਦਿੰਦੇ ਪਾਣੀ।
ਇੱਕ ਹੋਰ ਕੰਮ ਸੀਗਾ ਬਾਈ,
ਕੀ ਕੰਮ ਸੀ ਦੱਸੋ ਬਾਈ।
ਪੈਸੇ ਗੂਗਲ ਪੇ ਕਰਾਣੇ ਆ ਬਾਈ।
ਪੈਸੇ ਗੂਗਲ ਪੇ ਨਹੀਂ ਕਰਦੇ ਬਾਈ ਆਪਾਂ।
ਕਿਉਂ ਨਹੀਂ ਕਰਦੇ ਬਾਈ?
ਨਹੀਂ ਕਰਦੇ ਵੀਰੇ, ਆਪਾਂ ਕਰਦੇ ਨਹੀਂ ਗੇ।
ਯਾਰ ਸਾਰੇ ਕਰਦੇ ਆ, ਤੁਸੀਂ ਕਿਉਂ ਨਹੀਂ ਕਰਦੇ?
ਤੇ ਵੀਰੇ ਮੈਂ ਨਹੀਂ ਕਰਦਾ ਗਾ।
ਯਾਰ ਐਂ ਕਿਵੇਂ ਨਹੀਂ ਕਰਦਾ ਬਾਈ ਯਾਰ ਤੂੰ ਯਾਰ?
ਵੀਰੇ ਨਹੀਂ ਕਰਦੇ ਗੂਗਲ ਪੇ ਯਾਰ।
ਯਾਰ ਕਿਉਂ ਨਹੀਂ ਕਰਦਾ ਬਾਈ, ਗੱਲ ਕੀ ਹੈਗੀ?
ਗੱਲ ਤਾਂ ਕੋਈ ਨਹੀਂ ਵੀਰੇ, ਕਰਦੇ ਨਹੀਂ ਆਪਾਂ ਗੂਗਲ ਪੇ।
ਉਹ ਪੈਸੇ ਲੈ ਲਈ ਆਪਦੇ ਜਿਹੜੇ ਤੇਰੇ ਬਣਦੇ ਆ।
ਪੈਸੇ ਤਾਂ ਕੋਈ ਚੱਕਰ ਨਹੀਂ ਗਾ, ਮੈਂ ਕਰਦਾ ਹੀ ਨਹੀਂ ਬਈ। ਜਦੋਂ ਗੂਗਲ ਪੇ ਨਹੀਂ ਕਰਦੇ ਆਪਾਂ, ਫਿਰ ਜਦੋਂ ਉਹ ਚੀਜ਼ ਦਾ ਕੀ ਹੈਗਾ।
ਫੋਨ ਰੱਖ ਲੈਂਦੇ ਹੋ ਬਾਈ?
ਫੋਨ ਰੱਖ ਲੈਂਦੇ ਹਾਂ ਬਾਈ, ਡੱਬੇ ਡੁੱਬੇ ਵਾਲੇ ਰੱਖ ਲੈਂਦੇ, ਊਂ ਨਹੀਂ ਰੱਖਦੇ ਆਪਾਂ।
ਡੱਬੇ ਡੁੱਬੇ ਵਾਲਾ ਤਾਂ ਹੈ ਨਹੀਂ ਆ ਮੇਰੇ ਕੋਲ, ਤਾਂ ਚੋਰੀ ਦਾ ਫੋਨ ਆ ਬਾਈ, ਰੱਖ ਲਓਗੇ ਬਾਈ?
ਚੋਰੀ ਦਾ ਫੋਨ ਆ?
ਹਾਂ ਫੋਨ ਦੇਖੀ ਬਈ ਯਾਰ, ਆਹ ਕੀਤਾ ਸੀਗਾ, ਸਾਰਾ ਕੁਝ ਵੇਚਤਾ ਤਾਂ ਮੈਂ ਕੱਢ ਕੁੱਟ ਕੇ, ਆ ਰਹਿ ਗਿਆ, ਤੁਸੀਂ ਰੱਖ ਲਓ।
ਠੀਕ।
ਹੱਸਦਾ ਕੀ ਆ ਯਾਰ ਬਾਈ ਯਾਰ ਤੂੰ ਯਾਰ ਮਜ਼ਾਕ ਉਡਾਉਂਦਾ ਗਾ?
ਨਹੀਂ ਵੀਰੇ ਯਾਰ, ਮੈਂ ਤੈਨੂੰ ਵੈਸੇ ਹੀ ਕਿਹਾ, ਮੈਂ ਤਾਂ ਆਪ।
ਫੇਰ ਬਈ ਤੂੰ ਰੱਖਣਾ ਰੱਖ ਲੈ, ਨਹੀਂ ਰੱਖਣਾ ਨਾ ਰੱਖ।
ਤੇ ਭਰਾਵਾ ਟੁੱਟਿਆ ਫੋਨ ਕੌਣ ਰੱਖੂਗਾ ਯਾਰ?
ਤੇ ਬਈ ਬੈਟਰੀ ਆ ਯਾਰ ਐਪਲ ਦੀ, ਵੇਖ ਤਾਂ ਲੈ ਬਈ, ਮੈਂ ਤੜਪਿਆ ਪਿਆ ਸਮਾਨ ਲਾਉਣਾ ਬਈ ਯਾਰ ਮੈਂ ਯਾਰ।
ਸਮਾਨ।
ਹਾਂ ਤੂੰ ਹੋਰ ਹੀ ਗੱਲਾਂ ਕਰੀ ਜਾਂਦਾ ਯਾਰ ਬਈ ਯਾਰ। ਤੂੰ ਕਰਦਾ ਕਿ ਨਹੀਂ ਕਰਦਾ ਬਈ ਯਾਰ ਗੂਗਲ ਪੇ?
ਤੂੰ ਉਹਨਾਂ ਦਾ ਮੁੰਡਾ ਨੀ ਗਾ ਸੁਨਿਆਰਿਆਂ ਦਾ?
ਹਾਂ ਪਛਾਣ ਲਿਆ ਮੈਨੂੰ?
ਹਾਂ, ਤੂੰ ਕ- ਕਿਵੇਂ ਹਨੇਰੇ 'ਚ ਐਨਕ ਲਾਈ ਫਿਰਦਾ?
ਨੇਰੇ ਬਸ ਆਈ ਆ, ਸਮਾਨ ਚੱਲਿਆ ਪਿਆ ਆਪਣਾ। ਹੁਣ ਤੂੰ ਕਰਦਾ ਨਹੀਂ ਮੇਰਾ ਹੱਲ?
ਹੱਲ ਕਰ ਦਾਂਗੇ ਤੇਰਾ।
ਕਰ ਯਾਰ ਜਲਦੀ ਫਿਰ, ਜੇ ਹੁੰਦਾ ਤਾਂ, ਨਹੀਂ ਮੈਂ ਜਾਣਾ ਫਿਰ।
ਕੀ ਕਰੀਏ ਦੱਸ?
ਗੂਗਲ ਪੇ ਕਰਾ ਦੇ ਪੈਸੇ ਮੈਨੂੰ।
ਕਿੰਨੇ?
ਹਜ਼ਾਰ ਰੁਪਈਆ।
ਲਿਆ ਹਜ਼ਾਰ ਰੁਪਈਆ ਦੇ।
ਹਜ਼ਾਰ ਰੁਪਏ ਤੋਂ ਨੰਬਰ ਦਿੰਨਾ ਬਈ, ਉਹ ਕਰਦਾ ਬੰਦਾ ਗਾਂਹ ਤੋਂ।
ਅੱਛਾ, ਉਹ ਗਾਂਹ ਕਰੂਗਾ, ਫਿਰ ਗੂਗਲ ਪੇ ਕਰਾਂਗੇ।
ਹਾਂ ਥਾਣੇ 'ਚੋਂ ਕਰਾਉਣੇ ਆ ਮੈਂ ਤਾਂ,
ਅੱਛਾ, ਥਾਣੇ 'ਚੋਂ ਕਰਾਉਣਾ।
ਮੇਰਾ ਬੰਦਾ ਥਾਣੇ 'ਚ ਇੱਕ।
ਅੱਛਾ, ਕੋਈ ਨਹੀਂ, ਕੱਲ੍ਹ ਨੂੰ ਕਰਾ ਦਾਂਗੇ, ਕੱਲ੍ਹ ਨੂੰ ਆ ਜੀ।
ਹਾਂ ਉਹ ਕਰਾਊਗਾ ਬਈ। ਬਈ ਯਾਰ ਕਰਾ ਦੇ ਯਾਰ, ਕਿਉਂ ਯਾਰ ਫਿਰ ਤੂੰ ਹੀ ਗੱਲਾਂ ਕਰੀ ਜਾਂਦਾ ਬਈ ਯਾਰ।
ਬਾਈ ਜੇ ਤੈਨੂੰ ਮੈਂ ਕਹਿ ਤਾ ਵੀ ਕੱਲ੍ਹ ਨੂੰ ਕਰਾ ਦੂੰਗਾ, ਗਾਹਕ ਖੜੇ ਮੇਰੇ ਕੋਲ ਭਰਾਵਾ, ਕੰਮ ਕਰੀ।
ਤੇ ਗਾਹਕ ਬਈ, ਮੈਂ ਵੀ ਗਾਹਕ ਬਣ ਕੇ ਆਇਆ ਬਈ ਯਾਰ।
ਤੇ ਗਾਹਕ ਤਾਂ ਬਣ ਕੇ ਆਇਆ ਬਾਈ ਯਾਰ, ਨਹੀਂ ਹੁਣ ਹੋਣੇ ਗੂਗਲ ਪੇ ਯਾਰ ਇਸ ਵੇਲੇ ਪੈਸੇ।
ਹੁਣ ਫਿਰ ਹੋਰ ਕਿੱਥੋਂ ਹੋਣਗੇ ਤੂੰ ਦੱਸ ਦੇ ਬਈ।
ਪਤਾ ਕਰ ਲਾ ਗਾਂਹ, ਪਤਾ ਕਰ ਲਾ।
ਤੇ ਤੂੰ ਦੱਸ ਦੇ ਬਈ।
ਪਾਣੀ ਪੀ ਲਾ, ਉਹ ਪਾਣੀ ਪਿਆ।
ਪਾਣੀ ਕੋਈ ਨਹੀਂ ਪੀ ਲਾਂਗੇ ਬਈ ਯਾਰ, ਤੂੰ ਦੱਸ ਦੇ ਬਈ ਯਾਰ, ਤੇਰੀ ਜ਼ਬਾਨ ਨਹੀਂ ਲੱਗੀ ਬਈ ਯਾਰ।
ਤੇ ਬਾਈ ਜ਼ਬਾਨ ਤਾਂ ਲੱਗੀ ਆ ਯਾਰ ਬਾਈ ਯਾਰ।
ਤੇ ਤੂੰ ਹਿਲਾ ਦੇ ਬਈ ਮਾੜੀ ਜਿਹੀ ਜ਼ਬਾਨ ਯਾਰ ਤੂੰ ਯਾਰ।
ਤੇ ਕਰਾ ਲਾ ਗਾਂਹ, ਕਰਾ ਲਾ, ਬੈਂਕ ਚੋਂ ਕਰਾ ਲਾ ਗਾਂਹ।
ਬੈਂਕ ਇਸ ਟਾਈਮ ਕਿਹੜੇ ਬੈਂਕ ਖੁੱਲੇ ਹੁੰਦੇ ਆ ਬਈ ਯਾਰ?
ਤੇ ਬੈਂਕ ਖੁੱਲਿਆ ਹੋਊਗਾ ਗੂਗਲ ਪੇ ਵਾਲਾ ਖੁੱਲ।
ਨਹੀਂ ਤੁਸੀਂ ਕਰਦੇ ਨਹੀਂ ਬਈ ਯਾਰ?
ਨਹੀਂ ਅਸੀਂ ਕਰਦੇ।
ਐਂ ਕਾਹਤੋਂ ਨਹੀਂ ਕਰਦੇ ਬਈ ਯਾਰ?
ਨਹੀਂ ਬਾਈ, ਨਹੀਂ ਕਰਦੇ ਅਸੀਂ ਗੂਗਲ ਪੇ ਯਾਰ।
ਉਹੀ ਫਿਰ ਤੁਸੀਂ ਯਾਰ ਉਹੀ ਗੱਲਾਂ ਕਰਦੇ, ਦੁਕਾਨ ਫਿਰ ਖੋਲੀ ਕਾਹਤੋਂ ਆ ਤੁਸੀਂ ਬਈ ਯਾਰ?
ਤੇ ਬਈ ਅਸੀਂ ਗੂਗਲ ਪੇ ਵਾਸਤੇ ਥੋੜੀ ਦੁਕਾਨ ਖੋਲੀ ਆ।
ਗੂਗਲ ਪੇ ਨਹੀਂ ਖੋਲੀ, ਕਿਉਂ ਖੋਲੀ ਹੈਗੀ?
ਔਖਾ ਨਾ ਹੋ ਬਾਈ ਯਾਰ।
ਤੇ ਔਖੇ ਵਾਲੀ ਕਿਹੜੀ ਗੱਲ ਆ? ਮੈਂ ਯਾਰ ਸਮਾਨ ਲਾਉਣਾ ਯਾਰ, ਤੂੰ ਯਾਰ ਮੇਰੀ ਗੱਲ ਹੀ ਨਹੀਂ ਮੰਨਦਾ ਯਾਰ।
ਤੇ ਬਾਈ ਫਿਰ ਮੈਂ ਤੈਨੂੰ ਕੀ ਕਿਹਾ ਗਾ ਭਰਾਵਾ, ਪਾਣੀ ਪੀ ਲਾ ਆਪਦਾ ਪੀਣਾ ਤਾਂ, ਬਹਿ ਜਾ ਪਾਣੀ ਪਿਆ ਦਵਾਂ।
ਤੇ ਪੈਸੇ ਕੱਢ ਦੇ ਬਈ ਯਾਰ।
ਤੇ ਪੈਸੇ ਵੀਰੇ ਨਹੀਂ ਨਿਕਲਣਗੇ ਜਦੋਂ ਆਪਾਂ ਨਹੀਂ ਕੱਢਦੇ ਗੂਗਲ ਪੇ।
ਹਾਂ, ਠੀਕ ਆ ਫਿਰ, ਨਹੀਂ ਨਿਕਲਦੇ ਤਾਂ ਜਾਂਦਾ ਮੈਂ ਯਾਰ।
ਦਿਮਾਗ ਖਰਾਬ ਹੋਇਆ ਪਿਆ ਇਹਦਾ ਯਾਰ। ਓ ਯਾਰ ਪੰਜਾਬ ਨੂੰ ਬਚਾ ਲਓ ਯਾਰ, ਕੀ ਕਰੀਏ ਇਹਨਾਂ ਦਾ ਹਾਲ ਯਾਰ।
ਬਈ ਇਹਦਾ ਨਿੱਤ ਹੀ ਤੁਹਾਡੇ ਕੋਲੇ ਆਉਂਦੇ ਹੋਣਗੇ ਨਾ, ਲੈ ਸਮਾਨ ਦੀ ਖਾਤਰ ਕਹਿੰਦਾ ਹੁਣ ਮੈਨੂੰ ਪੈਸੇ ਕੱਢ ਕੇ ਦੇ ਗੂਗਲ ਪੇ ਤੇ ਯਾਰ।
ਨਿੱਤ
ਹੁਣ ਜੇ ਮੰਨ ਲਾ ਹੁਣ ਇੱਕ ਹੀ ਹੁੰਦੀ ਹੈ, ਕੋਈ ਟੀਕਾ ਲਾ ਕੇ ਇੱਥੇ ਮਰ ਗਿਆ ਤੇ ਫਿਰ ਤੁਹਾਡੇ ਜਿੰਮੇ ਹੀ ਪਊਗਾ।
ਹੋਰ ਵੀਰੇ ਵੀਰੇ ਬਹੁਤ ਔਖਾ ਪੰਜਾਬ ਦਾ, ਇਹ ਤਾਂ ਬਸ ਪਰਮਾਤਮਾ ਹੀ ਜਿਹੜਾ ਬਚਾਈ ਜਾਂਦਾ ਗਾ ਲੋਕਾਂ ਨੂੰ। ਭਰਾਵੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖੋ। ਜੇਕਰ ਤੁਸੀਂ ਉਹਨਾਂ ਨੂੰ ਪੈਸੇ ਖੁੱਲ੍ਹੇ ਦਿੰਦੇ ਹੋ, ਵਾਧੂ ਪੈਸੇ ਦਿੰਦੇ ਹੋ, ਤਾਂ ਪੈਸਿਆਂ ਦਾ ਹਿਸਾਬ ਕਿਤਾਬ ਬੱਚਿਆਂ ਨੂੰ ਪੁੱਛਿਆ ਕਰੋ ਵੀ ਪੈਸੇ ਕਿੱਥੋਂ ਆਉਂਦੇ ਆ, ਕਿੱਥੋਂ ਜਾਂਦੇ ਆ, ਠੀਕ ਹੈ। ਇਹ ਜਦੋਂ ਆਪਾਂ ਪੈਸੇ ਵਾਧੂ ਦੇਣ ਲੱਗ ਜਾਂਦੇ ਹਾਂ ਅਤੇ ਆਪਣੇ ਜਿਹੜੇ ਜਵਾਕ ਆ ਉਹ ਨਸ਼ਾ ਕਰਨ ਲੱਗ ਜਾਂਦੇ ਆ। ਜੇਕਰ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਰੱਖੋਗੇ, ਉਹਨਾਂ ਦਾ ਫੋਨ ਤੁਸੀਂ ਡੇਲੀ ਚੈੱਕ ਕਰੋਗੇ, ਕਿੰਨਾ ਕਿੰਨਾ ਨਾਲ ਗੱਲਾਂ ਬਾਤਾਂ ਕਰਦਾ ਗਾ, ਕਿੱਥੋਂ ਕੀ ਕਰਦਾ ਕੀ ਨਹੀਂ ਕਰਦਾ ਗਾ, ਤਾਂ ਹੋ ਸਕਦਾ ਵੀ ਆਪਣੇ ਜਿਹੜੇ ਜਵਾਕ ਆ ਉਹ ਬਚ ਜਾਣਗੇ।
ਬਈ ਇਹ ਟਾਈਮ ਆ ਨੌਜਵਾਨੀ ਨੂੰ ਬਚਾਉਣ ਦਾ। ਨੌਜਵਾਨੀ ਆਪਣੀ ਬਹੁਤ ਗਲਤ ਪਾਸੇ ਤੁਸੀਂ ਵੇਖੇ, ਨਸ਼ੇ ਵਾਲੇ ਪਾਸੇ ਨੂੰ ਪੂਰੇ ਫੁੱਲ ਵਹੀ ਪਈ ਆ। ਸੋ ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ। ਵੇਖੇ ਤੁਸੀਂ ਕਿਵੇਂ ਟੀਕੇ ਲਾ ਕੇ ਮੁੰਡੇ ਨਾ, ਕੋਈ ਕਿੱਥੇ ਲਾਸ਼ ਮਿਲਦੀ, ਕੋਈ ਕਿੱਥੇ ਮਿਲਦੀ ਹੈ। ਸੋ ਪਲੀਜ਼ ਆਪਣੇ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਹਾਂ।
ਆ ਦੇ ਆ ਦੇਖ ਲਓ ਵੀਰੇ, ਨਾਲੇ ਖਲਾਰਾ ਪਾ ਕੇ ਗਿਆ ਦੁਕਾਨ 'ਤੇ, ਮੇਰਾ ਕੀ ਕਸੂਰ ਸੀ ਇਹਦੇ ਵਿੱਚ?
ਹੂੰ ਹੂੰ ਪੈਸੇ ਨਹੀਂ ਕੱਢੇ ਬਸ ਤੂੰ ਗੱਲ ਉਹੀ ਆ ਉਹ ਨਸ਼ਾ।
ਹਾਂ ਬਸ ਉਸੇ ਚੀਜ਼ ਪਿੱਛੇ ਉਹਨੇ ਮੇਰਾ ਮੇਰੇ ਮੋਬਾਈਲ ਚਲਾ ਕੇ ਮਾਰੇ ਲੈ ਸਾਰੇ।
ਹੂੰ ਪੈਸੇ ਨਹੀਂ ਕੱਢਣੇ ਪਿੱਛੇ ਵੀ ਤੁਸੀਂ ਵੇਖਿਆ ਹੀ ਆ ਬਈ ਕੀ ਹਾਲ ਹੋਇਆ ਪਿਆ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।